ਅਕਾਲ ਦੋਸਤੋ, ਤੁਸੀਂ ਜੁੜ ਚੁੱਕੇ ਹੋ inqlabi sada rahh ਦੇ ਨਾਲ ਤੇ ਅੱਜ ਅਸੀਂ ਲੇਖ ਪੜ੍ਹਾਂਗੇ ਪੱਛਮੀ ਤਾਕਤਾਂ ਦੀ ਮਾਰ ਖਾਂਦਾ ਕਾਂਗੋ। ਸਭ ਤੋਂ ਪਹਿਲਾਂ ਜੇਕਰ ਇਸ ਦੇ ਇਤਿਹਾਸ ਦੀ ਗੱਲ ਕਰੀਏ ਤਾਂ ਕਾਂਗੋ ਕਈ ਨਾਵਾਂ ਨਾਲ ਜਾਣਿਆ ਜਾਂਦਾ ਰਿਹਾ ਹੈ। ਇਸ ਦਾ ਕਾਰਨ ਇਸ ਦੇਸ਼ ਵਿੱਚ ਹੁੰਦੀਆਂ ਤਬਦੀਲੀਆਂ ਰਹੀਆਂ ਹਨ। 15ਵੀਂ ਅਤੇ 17ਵੀਂ ਸਦੀ ਦੌਰਾਨ ਕਾਂਗੋ ਦੇ ਸਮਾਜ ਵਿੱਚ, ਖਾਸ ਕਰਕੇ ਦੱਖਣ ਦੇ ਸਵਾਨ ਖੇਤਰ ਵਿੱਚ ਕਾਫੀ ਭੰਨਤੋੜ ਹੋਈ। ਦੱਖਣੀ ਅਤੇ ਪੱਛਮੀ ਖਿੱਤੇ ਵਿੱਚ ਕਾਂਗੋ ਬਾਦਸ਼ਾਹੀ ਦਾ ਰਾਜ ਸੀ ਅਤੇ ਪੂਰਬੀ ਹਿੱਸੇ ਵਿੱਚ ਲੂਬਾ ਲੁੰਡਾ ਸੂਬੇ ਜਾਂ ਖਿੱਤੇ ਸਨ। ਸੱਤਾ ਦਾ ਕੇਂਦਰ ਕੇਂਦਰੀ ਬਾਦਸ਼ਾਹੀ ਸੀ ਤੇ ਦੂਰ ਨੇੜੇ ਦੇ ਖੇਤਰਾਂ ਦੀ ਸੱਤਾ ਉੱਪਰ ਨਿਯੁਕਤ ਕੀਤੇ ਮੁਖੀ ਜਾਂ ਕਬੀਲਾ ਮੁਖੀ ਪ੍ਰਬੰਧ ਚਲਾਉਂਦੇ ਸਨ। ਬਾਦਸ਼ਾਹ ਬਣਨ ਲਈ ਅਕਸਰ ਘਰੇਲੂ ਜੰਗਾਂ ਹੁੰਦੀਆਂ ਸਨ। ਇਸ ਕਾਲ ਵਿੱਚ ਪੱਛਮੀ ਦੇਸ਼ਾਂ, ਖਾਸ ਕਰਕੇ ਬੈਲਜੀਅਮ ਦੇ ਬਾਦਸ਼ਾਹ ਦੀ ਘੁਸਪੈਠ ਨਾਲ ਗੁਲਾਮਾਂ ਦਾ ਵਪਾਰ ਸ਼ੁਰੂ ਹੋਇਆ। ਇਸ ਅਮਲ ਨੇ ਸੂਬਾਈ ਮੁਖੀਆਂ ਸਰਦਾਰਾਂ ਨੂੰ ਆਪੋ ਆਪਣੇ ਵਿਸ਼ੇਸ਼ ਫਾਇਦਿਆਂ ਦੀ ਰਾਖੀ ਕਰਨ ਵੱਲ ਤੋਰ ਦਿੱਤਾ, ਜਿਸ ਦੇ ਸਿੱਟੇ ਵਜੋਂ ਕੇਂਦਰੀ ਬਾਦਸ਼ਾਹੀ ਸੱਤਾ ਕਮਜ਼ੋਰ ਹੋਣ ਲੱਗ ਪਈ। ਇਹ ਸੱਤਾ ਇੰਨੀ ਕਮਜ਼ੋਰ ਹੋ ਗਈ ਕਿ ਗੁਆਂਢੀ ਰਾਜਾਂ ਦੇ ਹਮਲਿਆਂ ਅਤੇ ਕਬਜ਼ਿਆਂ ਨੂੰ ਰੋਕਣ ਵਿੱਚ ਅਸਫਲ ਹੋ ਗਈ। ਇੱਥੋਂ ਤੱਕ ਕਿ ਪੂਰਬੀ ਖਿੱਤੇ ਵਿੱਚ ਕਾਲ ਅਤੇ ਸੋਕੇ ਦੇ ਮਾਰੇ ਜਿਹੜੇ ਲੜਾਕੂ ਟੋਲੇ ਪੂਰਬ ਵਿੱਚੋਂ ਭੱਜ ਕੇ ਆਏ, ਉਹਨਾਂ ਹੱਥੋਂ ਹੀ ਹਾਰ ਖਾ ਗਈ। ਇਸ ਦੇ ਗਰਮ ਖੇਤਰੀ ਜੰਗਲਾਂ ਵਿੱਚ ਬਾਰਿਸ਼ ਕਾਫੀ ਹੁੰਦੀ ਸੀ, ਆਵਾਜਾਈ ਕਠਿਨ ਸੀ। ਇਸ ਕਰਕੇ ਇਸ ਖੇਤਰ ਵਿੱਚ ਘਰੇਲੂ ਦਸਤਕਾਰੀ, ਛੋਟਾ ਲੈਣ ਦੇਣ ਤੇ ਸਥਾਨਕ ਪਿੰਡ ਪੱਧਰੀ ਆਰਥਿਕਤਾ ਤੇ ਸੱਤਾ ਮੌਜੂਦ ਰਹੀ। ਵਿਕੇਂਦਰੀਕ੍ਰਿਤ ਸਮਾਜਿਕ, ਆਰਥਿਕ ਤੇ ਰਾਜਸੀ ਜਥੇਬੰਦੀ ਸੀ, ਜਦਕਿ ਦੱਖਣ ਦੇ ਸਵਾਨਾ ਖੇਤਰ ਵਿੱਚ ਕੇਂਦਰੀਕ੍ਰਿਤ ਸ਼ਾਸਨ ਕਾਇਮ ਸੀ। ਸਮਾਜ ਕਬੀਲਾਦਾਰੀ ਪ੍ਰਬੰਧ ਵਿੱਚ ਵਿਚਰ ਰਿਹਾ ਸੀ। ਇਸ ਸਥਿਤੀ ਕਾਰਨ ਇਹ ਬਸਤੀਵਾਦੀ ਸਾਮਰਾਜੀ ਤਾਕਤਾਂ ਦੇ ਹਮਲਿਆਂ ਨੂੰ ਰੋਕਣ ਦੇ ਸਮਰੱਥ ਨਹੀਂ ਸੀ। ਦੱਖਣ ਦੇ ਸਵਾਨਾ ਖੇਤਰ ਵਿੱਚ ਗੁਲਾਮਾਂ ਦੇ ਵਪਾਰ ਕਾਰਨ ਜਿਹੜੇ ਕਾਂਗੋ ਦੇ ਸਥਾਨਕ ਠੇਕੇਦਾਰ ਜਾਂ ਭਾਈਵਾਲ ਬਣੇ, ਉਹਨਾਂ ਦੀਆਂ ਆਪੋ ਵਿੱਚ ਭਰਾ ਮਾਰ ਜੰਗਾਂ ਹੁੰਦੀਆਂ ਰਹਿੰਦੀਆਂ ਸਨ, ਜਿਸ ਕਰਕੇ ਉਹ ਵੀ ਬਸਤੀਵਾਦੀ ਸਾਮਰਾਜੀ ਤਾਕਤਾਂ ਅਸਫਲ ਹੋ ਗਈਆਂ। ਇਸ ਸਥਿਤੀ ਵਿੱਚ ਕਾਂਗੋ ਨੂੰ ਬਸਤੀ ਬਣਾਉਣ ਦੇ ਯਤਨ ਆਰੰਭ ਹੋਏ। 1874 ਤੋਂ 77 ਤੱਕ ਇੱਕ ਬਰਤਾਨਵੀ ਖੋਜੀ ਤੇ ਪੱਤਰਕਾਰ ਹੈਨਰੀ ਮੋਰਟਨ ਸਟੈਨਲੇ ਨੇ ਕਾਂਗੋ ਦਰਿਆ ਦੀ ਹੋਂਦ ਨੂੰ ਫਰੋਲਿਆ ਸੀ। 1878 ਵਿੱਚ ਬੈਲਜੀਅਮ ਦੇ ਬਾਦਸ਼ਾਹ ਲਿਓਪੋਲਡ ਦੂਜੇ ਨੇ ਇੱਕ ਕਮੇਟੀ ਬਣਾਈ, ਜਿਸ ਦਾ ਨਾਮ ਕਾਂਗੋ ਦਰਿਆ ਦੇ ਉੱਪਰਲੇ ਹਿੱਸੇ ਦੇ ਅਧਿਐਨ ਬਾਰੇ ਕਮੇਟੀ ਸਥਾਪਿਤ ਕੀਤੀ, ਤਾਂ ਜੋ ਕਾਂਗੋ ਦਰਿਆ ਰਾਹੀਂ ਤੇ ਦਰਿਆ ਦੇ ਨਾਲ ਨਾਲ ਅਫਰੀਕਾ ਦੇ ਅੰਦਰੂਨੀ ਖੇਤਰ ਨੂੰ ਯੂਰਪੀਨੀ ਤਾਕਤਾਂ ਦੇ ਵਪਾਰ ਲਈ ਵਰਤਿਆ ਜਾ ਸਕੇ। ਇਹ ਸਾਰਾ ਕੰਮ ਉਹ ਆਪਣੀ ਨਿੱਜੀ ਜਾਇਦਾਦ ਤੇ ਅਧਿਕਾਰ ਵਜੋਂ ਕਰਵਾ ਰਿਹਾ ਸੀ। 1879 ਤੋਂ 82 ਵਿਚਕਾਰ ਸਟੈਨਲੇ ਨੇ ਕਮੇਟੀ ਵਿੱਚ ਕੰਮ ਕਰਦੇ ਹੋਏ ਉੱਪਰਲੇ ਕਾਂਗੋ ਵਿੱਚ ਆਪਣੇ ਟਿਕਾਣੇ ਸਥਾਪਿਤ ਕੀਤੇ ਤੇ ਸਥਾਨਕ ਸ਼ਾਸਕਾਂ, ਵਧੇਰੇ ਕਰਕੇ ਕਬੀਲਾ ਮੁਖੀਆਂ ਨਾਲ ਵਾਰਤਾਵਾਂ ਕਰਕੇ 450 ਸੁਤੰਤਰ ਕਬੀਲਾ ਰਾਜਾਂ ਨਾਲ ਸੰਧੀਆਂ ਕੀਤੀਆਂ ਤੇ ਇਸ ਦੇ ਆਧਾਰ ਤੇ ਇਸ ਸਾਰੀ ਅਫਰੀਕਨ ਧਰਤੀ ਉੱਪਰ ਰਾਜ ਕਰਨ ਦਾ ਅਧਿਕਾਰ ਪ੍ਰਾਪਤ ਕਰ ਲਿਆ ਤੇ ਤਤ ਰੂਪ ਵਿੱਚ ਇਸ ਖੇਤਰ ਨੂੰ ਬੈਲਜੀਅਮ ਦੀ ਬਸਤੀ ਬਣਾ ਦਿੱਤਾ।
1884-85 ਵਿੱਚ ਬਰਲਿਨ ਵਿੱਚ ਪੱਛਮੀ ਅਫਰੀਕਨ ਕਾਨਫਰੰਸ ਹੋਈ, ਜਿਸ ਵਿੱਚ ਬਸਤੀਵਾਦੀ ਜਿੱਤ ਲਈ ਨਿਯਮ ਨਿਰਧਾਰਤ ਕੀਤੇ ਗਏ ਤੇ ਲਿਊਪੋਲਡ ਦੂਜੇ ਨੂੰ ਕਾਂਗੋ ਨਦੀ ਦੇ ਡੈਲਟਾ ਦਾ ਕੰਟਰੋਲ ਸੌਂਪ ਦਿੱਤਾ ਤੇ ਇਸ ਖੇਤਰ ਦਾ ਨਾਂ ਕਾਂਗੋ ਆਜ਼ਾਦ ਰਾਜ ਰੱਖਿਆ ਗਿਆ। ਇਸ ਬਾਦਸ਼ਾਹ ਨੇ ਆਪਣੇ ਕੰਟਰੋਲ ਲਈ ਇੱਕ ਜਾਬਰ ਰਾਜਸੀ ਪ੍ਰਬੰਧਕੀ ਢਾਂਚਾ ਖੜ੍ਹਾ ਕਰ ਲਿਆ। ਇਸ ਬਾਦਸ਼ਾਹ ਨੇ ਗੁਲਾਮਦਾਰੀ ਖਤਮ ਕਰਨ, ਧਰਮ ਵਿੱਦਿਆ ਦੇਣ ਤੇ ਆਧੁਨਿਕ ਸਹੂਲਤਾਂ ਦੇਣ ਦਾ ਐਲਾਨ ਕੀਤਾ। ਇਹ ਸਾਰਾ ਅਮਲ ਕਾਂਗੋ ਦੇ ਗਰੀਬ ਗੁਲਾਮਾਂ ਤੋਂ ਜਬਰੀ ਕਰਵਾਈ ਜਾਂਦੀ ਕਿਰਤ ਤੋਂ ਬਿਨਾਂ ਨਾ ਰੇਲਵੇ ਲਾਈਨਾਂ ਬਣਾਈਆਂ ਜਾ ਸਕਦੀਆਂ ਸਨ, ਨਾ ਯੂਰਪ ਦੀਆਂ ਨਿੱਜੀ ਕੰਪਨੀਆਂ ਨੂੰ ਵੱਡੀਆਂ ਰਿਆਇਤਾਂ ਦਿੱਤੀਆਂ ਜਾ ਸਕਦੀਆਂ ਸਨ। ਇਸ ਮਕਸਦ ਲਈ ਦੇਸੀ ਲੋਕਾਂ ਨੂੰ ਫੌਜ ਵਿੱਚ ਭਰਤੀ ਕਰਨਾ ਜ਼ਰੂਰੀ ਸੀ। ਉਸ ਸਮੇਂ ਦੇ ਅਖੌਤੀ ਅੰਤਰਰਾਸ਼ਟਰੀ ਭਾਈਚਾਰੇ, ਜੋ ਤੱਤ ਰੂਪ ਵਿੱਚ ਯੂਰਪੀ ਸਾਮਰਾਜੀ ਗਰੋਹ ਹੀ ਸੀ, ਦੀ ਮਨਜ਼ੂਰੀ ਨਾਲ ਲਿਊਪੋਲਡ ਨੇ ਜਿਹੜਾ ਪ੍ਰਬੰਧਕੀ ਢਾਂਚਾ ਕਾਇਮ ਕੀਤਾ, ਉਸ ਦਾ ਮਕਸਦ ਜਬਰੀ ਕਿਰਤ ਨਾਲ ਕਾਂਗੋ ਦੇ ਕੁਦਰਤੀ ਸਰੋਤਾਂ ਨੂੰ ਲੁੱਟਣਾ ਸੀ ਤੇ ਕਿਰਤ ਦੀ ਵੱਧ ਤੋਂ ਵੱਧ ਲੁੱਟ ਕਰਨੀ ਸੀ। ਲਿਊਪੋਲਡ ਦੇ ਏਜੰਟਾਂ ਨੇ ਕਿਰਤੀ ਲੋਕਾਂ ਤੇ ਬਹੁਤ ਹੀ ਜ਼ੁਲਮ ਕੀਤੇ। ਇਹ ਏਜੰਟ ਮਰਦਾਂ ਦੇ ਪਰਿਵਾਰਾਂ ਨੂੰ ਅਗਵਾ ਕਰ ਲੈਂਦੇ ਸਨ। ਜਿਹੜੇ ਲੋਕ ਇਸ ਜ਼ੁਲਮ ਦੇ ਵਿਰੁੱਧ ਆਵਾਜ਼ ਉਠਾਉਂਦੇ ਸਨ, ਉਹਨਾਂ ਉੱਪਰ ਲਿਊਪੋਲਡ ਦੀ ਨਿੱਜੀ ਫੌਜ ਅਸਹਿ ਅੱਤਿਆਚਾਰ ਕਰਦੀ ਸੀ। ਇਸ ਫੌਜ ਵਿੱਚ ਸਥਾਨਕ ਕਾਂਗੋ ਵਾਸੀ ਭਰਤੀ ਕੀਤੇ ਗਏ ਸਨ, ਪਰ ਸਾਰੀ ਅਫਸਰਸ਼ਾਹੀ ਯੂਰਪੀ ਅਫਸਰਾਂ ਦੀ ਹੁੰਦੀ ਸੀ। ਇਸ ਨੂੰ ਪਬਲਿਕ ਬਲ ਦਾ ਨਾਂ ਦਿੱਤਾ ਗਿਆ ਸੀ। ਇਹ ਟੋਲੇ ਘਰਾਂ ਨੂੰ ਅੱਗਾਂ ਲਾ ਦਿੰਦੇ ਸਨ, ਬਾਗੀਆਂ ਦੇ ਪਰਿਵਾਰਾਂ ਨੂੰ ਕਤਲ ਕਰ ਦਿੰਦੇ ਸਨ, ਹੱਥ ਵੱਢ ਦਿੰਦੇ ਸਨ, ਬੱਚਿਆਂ ਤੱਕ ਨੂੰ ਮਾਰ ਦਿੰਦੇ ਸਨ। ਇਸ ਅੱਤਿਆਚਾਰ ਮਗਰੋਂ ਬੈਲਜੀਅਮ ਦੀ ਪਾਰਲੀਮੈਂਟ ਨੇ ਇਸ ਆਜ਼ਾਦ ਕਾਂਗੋ ਰਾਜ ਨੂੰ ਲਿਊਪੋਲਡ ਤੋਂ ਖਰੀਦ ਲਿਆ ਤੇ ਇਸ ਨੂੰ ਬੈਲਜੀਅਮ ਸਰਕਾਰ ਦੇ ਸਿੱਧੇ ਕੰਟਰੋਲ ਕਬਜ਼ੇ ਹੇਠ ਲੈ ਲਿਆ। ਤਾਂ ਇਸ ਤੋਂ ਅੱਗੇ ਬਸਤੀਵਾਦ ਦੇ ਵਿਰੁੱਧ ਜੇਕਰ ਸੰਘਰਸ਼ ਦੀ ਗੱਲ ਕਰੀਏ, ਤਾਂ ਬਸਤੀਵਾਦੀ ਰਾਜ ਨੇ ਭਾਵੇਂ ਕਾਂਗੋ ਆਜ਼ਾਦ ਰਾਜ ਵਾਲੇ ਦਿਨਾਂ ਦੇ ਅੱਤਿਆਚਾਰਾਂ ਨੂੰ ਰੋਕਣ ਲਈ ਉਪਰਾਲੇ ਕੀਤੇ ਸਨ, ਪਰ ਬੈਲਜੀਅਮ ਸਰਕਾਰ ਰਾਜਸੀ ਤੇ ਪ੍ਰਬੰਧਕੀ ਸੁਧਾਰਾਂ ਦਾ ਰੁਖ ਨਹੀਂ ਸੀ ਕਰਦੀ। ਉਹ ਸਾਮਰਾਜੀ ਸਰਕਾਰ ਕਿਸੇ ਤਰ੍ਹਾਂ ਦੀ ਨਰਮੀ ਵੀ ਨਹੀਂ ਸੀ ਅਪਣਾਉਣਾ ਚਾਹੁੰਦੀ। ਦੋ ਸੰਸਾਰ ਜੰਗਾਂ ਵਿੱਚੋਂ ਗੁਜ਼ਰਨ ਮਗਰੋਂ ਤੇ ਸਾਮਰਾਜੀ ਦਮਨ ਵਿਰੁੱਧ ਉੱਭਰਦੀਆਂ ਲਹਿਰਾਂ ਕਾਰਨ 1957 ਵਿੱਚ ਕਾਂਗੋ ਵਾਸੀਆਂ ਨੂੰ ਕੁਝ ਜਮਹੂਰੀਅਤ ਦਿਖਾਈ ਦੇਣ ਲੱਗੀ ਸੀ। ਕਾਂਗੋ ਸਮੇਤ ਅਫਰੀਕਾ ਦੇ ਕੁਝ ਪੜ੍ਹੇ ਲਿਖੇ ਅਨਸਰਾਂ ਨੇ ਆਪਣੇ ਰਾਜਨੀਤਿਕ ਅਧਿਕਾਰਾਂ ਲਈ ਆਵਾਜ਼ ਉਠਾਉਣੀ ਸ਼ੁਰੂ ਕਰ ਦਿੱਤੀ ਸੀ। ਦੂਸਰੀ ਸੰਸਾਰ ਜੰਗ ਮਗਰੋਂ ਕਾਂਗੋ ਦੇ ਗੁਆਂਢ ਪੈਂਦੀਆਂ ਫਰਾਂਸੀਸੀ ਬਸਤੀਆਂ ਵਿੱਚ ਸੰਵਿਧਾਨਕ ਅਧਿਕਾਰਾਂ ਲਈ ਸੰਘਰਸ਼ ਹੋਣ ਲੱਗ ਪਏ ਸਨ। ਇਸ ਮਾਹੌਲ ਨੇ ਕੌਮਵਾਦੀ ਸਾਮਰਾਜ ਵਿਰੋਧੀ ਜਜ਼ਬਿਆਂ ਤੇ ਉਮੰਗਾਂ ਨੂੰ ਉਤੇਜਿਤ ਕਰ ਦਿੱਤਾ ਸੀ, ਕਿਉਂਕਿ ਸੋਵੀਅਤ ਯੂਨੀਅਨ ਦੀ ਸਮਾਜਵਾਦੀ ਚੜ੍ਹਤ ਤੇ ਫਾਸ਼ੀਵਾਦ ਵਿਰੁੱਧ ਜਿੱਤ ਨੇ ਗੁਲਾਮ ਦੇਸ਼ਾਂ ਦੇ ਕੌਮੀ ਸੰਘਰਸ਼ਾਂ ਨੂੰ ਖੂਬ ਹੁਲਾਰਾ ਦਿੱਤਾ ਸੀ, ਜਿਸ ਦੇ ਸਿੱਟੇ ਵਜੋਂ 1961 ਵਿੱਚ ਕਾਂਗੋ ਨੂੰ ਆਜ਼ਾਦੀ ਪ੍ਰਾਪਤ ਹੋਈ ਸੀ। ਇਸ ਅਰਸੇ ਖਾਸ ਕਰਕੇ 1956 ਵਿੱਚ ਇੱਕ ਰਾਜਸੀ ਐਲਾਨਨਾਮਾ ਸਾਹਮਣੇ ਆਇਆ, ਜਿਸ ਨੂੰ ਬਾਕਾਂਗੋ ਗੱਠਜੋੜ ਨੇ ਘੜਿਆ ਸੀ। ਇਸ ਗੱਠਜੋੜ ਦਾ ਮੁੱਖ ਸਥਾਨ ਲਿਊਪੋਲਡਵਿਲੇ, ਹੁਣ ਕਿਨਸ਼ਾਸਾ ਵਿੱਚੋਂ ਸੀ।
ਜੋਸਫ ਕਾਸਾਵੁਬੂ ਦੀ ਅਗਵਾਈ ਵਿੱਚ ਬਾਕਾਂਗੋ ਗੱਠਜੋੜ ਬਸਤੀਵਾਦ ਵਿਰੁੱਧ ਸੰਘਰਸ਼ ਦਾ ਇੱਕ ਤਾਕਤਵਰ ਵਾਹਨ ਬਣ ਗਿਆ ਸੀ। ਕੌਮਵਾਦੀ ਜਜ਼ਬਾਤ ਕਾਂਗੋ ਦੇ ਹੇਠਲੇ ਭਾਗ ਤੱਕ ਵੀ ਫੈਲ ਗਏ ਸਨ ਤੇ ਥੋੜ੍ਹੇ ਸਮੇਂ ਵਿੱਚ ਕਾਂਗੋ ਦੇ ਬਾਕੀ ਭਾਗਾਂ ਵਿੱਚ ਵੀ ਕੌਮੀ ਮੁਕਤੀ ਸੰਘਰਸ਼ ਫੈਲ ਗਿਆ ਸੀ। ਹਰੇਕ ਸੂਬੇ ਵਿੱਚ ਰਾਤੋਂ ਰਾਤ ਸਵੈ ਘੋਸ਼ਿਤ ਕੌਮੀ ਲਹਿਰਾਂ ਉੱਠ ਖੜ੍ਹੀਆਂ ਸਨ। ਇਹਨਾਂ ਸਾਰੀਆਂ ਲਹਿਰਾਂ ਅਤੇ ਗਰੁੱਪਾਂ ਵਿੱਚੋਂ ਕਾਂਗੋ ਦੀ ਕੌਮੀ ਲਹਿਰ, ਕਾਂਗੋਲੀਜ਼ ਨੈਸ਼ਨਲ ਮੂਵਮੈਂਟ MNC ਤੋਂ ਕਾਂਗੋ ਦੀ ਕੌਮਵਾਦ ਦੀ ਸਭ ਤੋਂ ਵੱਡੀ ਸ਼ਕਤੀ ਬਣ ਗਈ ਸੀ। ਇਹ ਕਾਂਗੋ ਦੀ ਕੌਮੀ ਲਹਿਰ ਕੌਮੀ ਏਕਤਾ ਲਈ ਪੂਰੀ ਤਰ੍ਹਾਂ ਵਚਨਬੱਧ ਸੀ। ਇਸ ਦੇ ਉਲਟ ਬਾਕਾਂਗੋ ਗੱਠਜੋੜ ਇਸ ਟੀਚੇ ਪ੍ਰਤੀ ਗੰਭੀਰ ਨਹੀਂ ਸੀ ਤੇ ਇਸ ਦੀ ਕੌਮੀ ਏਕਤਾ ਬਾਰੇ ਅਪੀਲ ਕਾਂਗੋ ਦੇ ਸਮੁੱਚੇ ਲੋਕਾਂ ਤੱਕ ਨਾ ਹੋ ਕੇ ਸਿਰਫ ਬਕਾਂਗੋ ਦੇ ਭਾਈਵਾਲਾਂ ਤੱਕ ਹੀ ਸੀਮਤ ਸੀ। ਇਸ ਪੜਾਅ 'ਤੇ ਪੈਟਰਿਸ ਲੁਮੁੰਬਾ ਦਾ ਪ੍ਰਵੇਸ਼ ਹੁੰਦਾ ਹੈ, ਜਿਹੜਾ ਇੱਕ ਪ੍ਰਭਾਵਸ਼ਾਲੀ ਵਕਤਾ, ਸਮੁੱਚੇ ਅਫਰੀਕਨ ਮਹਾਂਦੀਪ ਦੀ ਏਕਤਾ ਤੇ ਖੁਸ਼ਹਾਲੀ ਦਾ ਪੈਰੋਕਾਰ ਸੀ ਅਤੇ ਲਿਓਪੋਲਡਵਿਲੇ ਵਿੱਚ 1958 ਵਿੱਚ ਕਾਂਗੋ ਕੌਮੀ ਏਕਤਾ ਲਹਿਰ ਦਾ ਸਹਿ ਸੰਸਥਾਪਕ ਸੀ। ਉਸ ਦੇ ਦਾਖਲੇ ਨਾਲ ਇਹ ਪਾਰਟੀ MNC ਇੱਕ ਖਾੜਕੂ ਦੌਰ ਵਿੱਚ ਦਾਖਲ ਹੋ ਗਈ ਸੀ। 4 ਜਨਵਰੀ 1959 ਨੂੰ ਇੱਕ ਅਚਾਨਕ ਮੋੜ ਆਇਆ, ਜਦ ਰਾਜਧਾਨੀ ਵਿੱਚ ਯੂਰਪੀਨਾਂ ਦੇ ਵਿਰੁੱਧ ਜ਼ੋਰਦਾਰ ਦੰਗੇ ਹੋਣੇ ਸ਼ੁਰੂ ਹੋ ਗਏ। ਸੁਰੱਖਿਆ ਬਲਾਂ ਨੇ ਦਰਜਨਾਂ ਹੀ ਅਫਰੀਕਨਾਂ ਨੂੰ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤਾ। ਸਿੱਟੇ ਵਜੋਂ ਕੌਮੀ ਸੰਘਰਸ਼ ਬਹੁਤ ਹੀ ਤੀਬਰ ਹੋ ਗਿਆ ਤੇ ਬੈਲਜੀਅਮ ਦੀ ਸਰਕਾਰ ਨੂੰ ਸੱਤਾ ਬਦਲੀ ਦਾ ਐਲਾਨ ਕਰਨਾ ਪਿਆ ਤੇ ਇਸ ਤਰ੍ਹਾਂ 30 ਜੂਨ ਨੂੰ ਕਾਂਗੋ ਨੂੰ ਰਸਮੀ ਆਜ਼ਾਦੀ ਮਿਲ ਗਈ, ਪਰ ਨਾਲ ਹੀ ਇਸ ਨਵੇਂ ਪ੍ਰਸ਼ਾਸਨ ਨੂੰ ਗੜਬੜ ਅਤੇ ਅਫਰਾ ਤਫਰੀ ਨੇ ਘੇਰ ਲਿਆ। ਤਾਂ ਜੇਕਰ ਹੁਣ ਕਾਂਗੋ ਵਿੱਚ ਸੰਕਟ ਦੀ ਗੱਲ ਕਰੀਏ, ਤਾਂ ਜਿਸ ਤਰ੍ਹਾਂ ਭਾਰਤ ਵਿੱਚ ਸੱਤਾ ਬਦਲੀ ਦੇ ਨਾਲ ਹੀ ਸਾਮਰਾਜੀ ਬਸਤੀਆਂ ਨੇ ਆਪਣੇ ਵਿਸ਼ਵਾਸ ਪਾਤਰ ਸੇਵਾਦਾਰਾਂ ਕਾਂਗਰਸ ਤੇ ਮੁਸਲਿਮ ਲੀਗ ਰਾਹੀਂ ਪੰਜਾਬ ਵਿੱਚ ਫਿਰਕੂ ਅੱਗ ਭੜਕਾ ਕੇ ਲੱਖਾਂ ਬੇਗੁਨਾਹ ਲੋਕ ਮੌਤ ਦੇ ਘਾਟ ਉਤਾਰ ਦਿੱਤੇ, ਇਸੇ ਤਰ੍ਹਾਂ ਬੈਲਜੀਅਮ ਦੇ ਸਾਮਰਾਜੀ ਹਾਕਮਾਂ ਨੇ ਸਾਜ਼ਿਸ਼ੀ ਨੀਤੀਆਂ ਨਾਲ ਲੋਕਾਂ ਵਿੱਚ ਫੁੱਟ ਦੇ ਬੀਜ ਬੀਜ ਦਿੱਤੇ। 5 ਜੁਲਾਈ ਨੂੰ ਫੌਜ ਪਬਲਿਕ ਬਲ ਨੇ ਬਗਾਵਤ ਕਰ ਦਿੱਤੀ, ਜਿਸ ਦੇ ਸਿੱਟੇ ਵਜੋਂ ਬੈਲਜੀਅਮ ਨੇ ਆਪਣੇ ਛਾਤਾਬਰਦਾਰ ਲਿਆ ਉਤਾਰੇ। ਨਾਲ ਹੀ ਇੱਕ ਸੰਵਿਧਾਨਕ ਸੰਕਟ ਖੜ੍ਹਾ ਕਰ ਦਿੱਤਾ, ਜਿਸ ਅਧੀਨ ਰਾਸ਼ਟਰਪਤੀ ਅਤੇ ਪ੍ਰਧਾਨ ਮੰਤਰੀ ਦੀਆਂ ਸ਼ਕਤੀਆਂ ਤੇ ਅਧਿਕਾਰ ਆਪੋ ਵਿੱਚ ਟਕਰਾਉਂਦੇ ਸਨ। ਕਾਂਗੋ ਦੀ ਪਾਰਲੀਮੈਂਟ ਵਿੱਚ ਲੁਮੁੰਬਾ ਦੀ ਕੌਮੀ ਲਹਿਰ ਨੇ ਕਾਸਾਵੁਬੋ ਦੇ ਬਕਾਂਗੋ ਗੱਠਜੋੜ ਨੂੰ ਹਾਰ ਦਿੱਤੀ ਸੀ। ਕੋਈ ਧਿਰ ਸਾਂਝੀ ਸਰਕਾਰ ਨਾ ਬਣਾ ਸਕੀ। ਇੱਕ ਸਮਝੌਤੇ ਨਾਲ ਕਾਸਾਵੁਬੋ ਨੂੰ ਰਾਸ਼ਟਰਪਤੀ ਤੇ ਲੁਮੁੰਬਾ ਨੂੰ ਪ੍ਰਧਾਨ ਮੰਤਰੀ ਥਾਪਿਆ ਗਿਆ। ਦੋਹਾਂ ਨੇ ਇੱਕ ਦੂਸਰੇ ਨੂੰ ਬਰਖਾਸਤ ਕਰ ਦਿੱਤਾ ਤੇ ਦੋਵੇਂ ਧਿਰਾਂ ਆਪਣੇ ਆਪ ਨੂੰ ਕੇਂਦਰੀ ਸਰਕਾਰ ਹੋਣ ਦਾ ਦਾਅਵਾ ਕਰਨ ਲੱਗੀਆਂ। ਇਸੇ ਬੇਯਕੀਨੀ ਦੇ ਮਾਹੌਲ ਵਿੱਚ ਕਾਂਗੋ ਦੇ ਸਭ ਤੋਂ ਅਮੀਰ ਸੂਬੇ ਕਟੰਗਾ ਨੇ ਮੋਇਸ਼ੀ ਸੋਂਬੇ ਦੀ ਅਗਵਾਈ ਵਿੱਚ ਆਪਣੇ ਆਪ ਨੂੰ ਆਜ਼ਾਦ ਐਲਾਨ ਕਰ ਦਿੱਤਾ।
ਬੈਲਜੀਅਮ ਸਰਕਾਰ ਨੇ ਇਸ ਵੱਖਵਾਦੀ ਸਰਕਾਰ ਨੂੰ ਮਾਨਤਾ ਤੇ ਹਮਾਇਤ ਪ੍ਰਦਾਨ ਕਰ ਦਿੱਤੀ। ਲੁਮੁੰਬਾ ਨੇ ਬੈਲਜੀਅਮ ਸਰਕਾਰ ਤੇ ਦੋਸ਼ ਲਾਇਆ ਕਿ ਉਹ ਆਪਣੀ ਸੱਤਾ ਮੁੜ ਕਾਇਮ ਕਰਨੀ ਚਾਹੁੰਦਾ ਹੈ। 12 ਜੁਲਾਈ ਨੂੰ ਕੋਸਾਵੂਬੋ ਦਾ ਪੱਖ ਪੂਰਿਆ, ਜਿਸ ਨਾਲ ਤਣਾਅ ਹੋਰ ਵੱਧ ਗਿਆ। ਲੁਮੁੰਬਾ ਦੀ ਮੰਗ ਸੀ ਕਿ UNO ਸ਼ਾਂਤੀ ਸੈਨਾ ਕਟਾਂਗਾ ਸੂਬੇ ਨੂੰ ਕੇਂਦਰੀ ਸਰਕਾਰ ਦੇ ਅਧੀਨ ਕਰਵਾਏ, ਪਰ ਕੋਸਾਵੂਬੋ ਨੇ ਇਸ ਮੰਗ ਦਾ ਡਟ ਕੇ ਵਿਰੋਧ ਕੀਤਾ। ਲੁਮੁੰਬਾ ਨੇ ਸੋਵੀਅਤ ਯੂਨੀਅਨ ਨੂੰ ਦਖਲ ਦੇਣ ਦੀ ਬੇਨਤੀ ਕੀਤੀ। ਇਸ ਤਰ੍ਹਾਂ ਕਾਂਗੋ ਦਾ ਸੰਕਟ ਠੰਡੀ ਜੰਗ ਦੇ ਸਮੇਂ ਵਿੱਚ ਪੂਰਬ ਪੱਛਮ ਦੀਆਂ ਵਿਰੋਧਤਾਈਆਂ ਵਿੱਚ ਘਿਰ ਗਿਆ। ਕਟਾਂਗਾ ਦੇ ਵੱਖਵਾਦ ਦੇ ਫੈਲਾਅ ਨਾਲ ਸਾਰਾ ਦੇਸ਼ ਚੌਂ ਖਿੱਤਿਆਂ ਵਿੱਚ ਵੰਡਿਆ ਗਿਆ। ਇਹ ਖਿੱਤੇ ਸਨ ਕਟਾਂਗਾ, ਕੇਸਾਈ, ਪੂਰਬੀ ਪ੍ਰਾਂਤ ਤੇ ਲਿਓਪੋਲਡਵਿਲੇ। ਇਸ ਸਥਿਤੀ ਵਿੱਚ ਫੌਜ ਦੇ ਮੁਖੀ ਮੋਬੂਟੋ ਨੇ ਇੱਕ ਰਾਜ ਪਲਟੇ ਰਾਹੀਂ ਦੇਸ਼ ਦੀ ਕੇਂਦਰੀ ਸੱਤਾ ਤੇ ਕਬਜ਼ਾ ਕਰ ਲਿਆ। ਇਸ ਸਰਕਾਰ ਨੂੰ ਲੁਮੁੰਬਾ ਦੀ ਅਗਵਾਈ ਵਾਲੀ ਰਾਜਸੀ ਤੇ ਫੌਜੀ ਸ਼ਕਤੀ ਦਾ ਖਤਰਾ ਉਦੋਂ ਘਟ ਗਿਆ ਜਦ ਦਸੰਬਰ 1960 ਵਿੱਚ ਅਮਰੀਕਾ ਦੀ ਬਦਨਾਮ ਅਤੇ ਖੁਫੀਆ ਏਜੰਸੀ ਨੇ ਪੈਟਰਿਕ ਲੁਮੁੰਬਾ ਨੂੰ ਫੜ ਕੇ ਸ਼ਹੀਦ ਕਰ ਦਿੱਤਾ। ਇਸ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਚਾਹੇ ਕਾਂਗੋ ਵਿੱਚ ਕੋਈ ਸਰਕਾਰ ਬਣਦੀ ਸੀ, ਉਸ ਦੇ ਪਿੱਛੇ ਸਾਮਰਾਜੀ ਸ਼ਕਤੀਆਂ, ਖਾਸ ਕਰਕੇ ਅਮਰੀਕਨ ਸਾਮਰਾਜ ਦਾ ਲਾਜ਼ਮੀ ਹੱਥ ਰਿਹਾ ਹੈ। ਲੁਮੁੰਬਾ ਦੀ ਅਗਵਾਈ ਵਾਲੀ ਖਰੀ ਕੌਮਵਾਦੀ ਸ਼ਕਤੀ ਨੂੰ ਦਰੜਨ ਦੇ ਬਾਅਦ ਬਣਦੀਆਂ ਟੁੱਟਦੀਆਂ ਸਰਕਾਰਾਂ ਉੱਪਰ ਕੰਟਰੋਲ ਕਰਕੇ ਸਾਮਰਾਜੀ ਤਾਕਤਾਂ, ਖਾਸ ਕਰਕੇ ਅਮਰੀਕਾ ਇੱਥੇ ਦਖਲਅੰਦਾਜ਼ੀ ਕਰਦਾ ਆ ਰਿਹਾ ਹੈ। ਮੋਬੂਟੂ ਦੀ ਸੱਤਾ 1970 ਤੋਂ 1999 ਤੱਕ ਕਾਇਮ ਰਹੀ ਹੈ। 1977-78 ਵਿੱਚ ਦੇਸ਼ ਦੀ ਮੁੱਖ ਵਿਰੋਧੀ ਲਹਿਰ ਨੇ, ਜਿਸ ਨੂੰ ਕਾਂਗੋ ਨੈਸ਼ਨਲ ਲਿਬਰੇਸ਼ਨ ਫਰੰਟ ਵਜੋਂ ਜਾਣਿਆ ਜਾਂਦਾ ਸੀ, ਮੋਬੂਤੂ ਸਰਕਾਰ ਉੱਪਰ ਦੋ ਵਾਰ ਹਮਲੇ ਕੀਤੇ। ਇਹ ਫਰੰਟ ਅੰਗੋਲਾ ਵਿੱਚੋਂ ਸਰਗਰਮੀਆਂ ਕਰਦਾ ਸੀ ਤੇ ਸੰਭਵ ਹੈ ਕਿ ਇਸ ਦੀ ਮਦਦ ਸੋਵੀਅਤ ਯੂਨੀਅਨ ਕਰਦਾ ਹੋਵੇ, ਪਰ 1977 ਵਿੱਚ ਮਰਾਕੋ ਤੇ 1978 ਵਿੱਚ ਫਰਾਂਸ ਦੀ ਮਦਦ ਨਾਲ ਇਹ ਹਮਲੇ ਨਾਕਾਮ ਕਰ ਦਿੱਤੇ ਗਏ। ਮੋਬੂਤੂ ਸਰਕਾਰ ਨੇ ਰਵਾਂਡਾ ਵਿੱਚ ਵੀ ਦਖਲ ਦਿੱਤਾ ਤੇ ਹੁਤੂ ਕਬੀਲੇ ਦੀ ਮਦਦ ਕੀਤੀ। ਹੁਤੂ ਤੇ ਤੁਤਸੀ ਰਵਾਂਡਾ ਦੇ ਦੋ ਮੁੱਖ ਕਬੀਲੇ ਹਨ। 1993-94 ਵਿੱਚ ਬਰਤਾਨਵੀ ਸਾਮਰਾਜੀ ਹਾਕਮਾਂ ਨੇ ਰਵਾਂਡਾ ਦੇ ਕੁਦਰਤੀ ਸਾਧਨਾਂ, ਹੀਰਿਆਂ, ਸੋਨਾ ਆਦਿ ਦੀ ਲੁੱਟ ਖਾਤਰ ਦੋਹਾਂ ਕਬੀਲਿਆਂ ਵਿਚਕਾਰ ਜੰਗ ਭੜਕਾਈ ਤੇ ਤੁਤਸੀ ਲੋਕਾਂ ਦਾ ਕੁਲਨਾਸ਼ ਕਰਨ ਦਾ ਯਤਨ ਕੀਤਾ ਗਿਆ। ਬੇਦਰਦ ਤੇ ਹਤਿਆਰੇ ਸਾਮਰਾਜੀ ਸ਼ਾਸਕ ਆਪਣੀਆਂ ਟੋਡੀਆਂ ਰਾਹੀਂ ਅਜਿਹੀਆਂ ਜੰਗਾਂ ਭੜਕਾਉਂਦੇ ਹਨ। ਠੰਡੀ ਜੰਗ ਦਾ ਅੰਤ ਤੇ ਜਮਹੂਰੀ ਸੁਧਾਰ। ਠੰਡੀ ਜੰਗ ਦੌਰਾਨ ਬੈਲਜੀਅਮ, ਅਮਰੀਕਾ ਅਤੇ ਫਰਾਂਸ ਨੂੰ ਇਹ ਡਰ ਰਹਿੰਦਾ ਸੀ ਕਿ ਸੋਵੀਅਤ ਯੂਨੀਅਨ ਕਾਂਗੋ ਵਿੱਚ ਦਖਲ ਦੇ ਕੇ ਜਮਹੂਰੀ ਅਧਿਕਾਰਾਂ ਦੀ ਸਥਾਪਨਾ ਦੇ ਨਾਅਰੇ ਹੇਠ ਮੋਬੂਤੂ ਸਰਕਾਰ ਨੂੰ ਕਮਜ਼ੋਰ ਕਰਕੇ ਇਹਨਾਂ ਸਾਮਰਾਜੀਆਂ ਦੇ ਹਿੱਤਾਂ ਦਾ ਨੁਕਸਾਨ ਕਰ ਸਕਦਾ ਹੈ, ਜਿਸ ਕਰਕੇ ਮੋਬੂਤੂ ਦੇ ਡੰਡੇ ਦੇ ਰਾਜ ਦੀ ਹਮਾਇਤ ਕਰਦੇ ਰਹੇ। ਜਦ 1990-91 ਵਿੱਚ ਸੋਵੀਅਤ ਸੰਘ ਟੁੱਟ ਗਿਆ ਤਾਂ ਇਹਨਾਂ ਸਾਮਰਾਜੀ ਦੇਸ਼ਾਂ ਨੇ ਮੋਬੂਤੂ ਸਰਕਾਰ ਉੱਪਰ ਜਮਹੂਰੀ ਅਧਿਕਾਰਾਂ ਸੁਧਾਰਾਂ ਨੂੰ ਲਾਗੂ ਕਰਨ ਲਈ ਜ਼ੋਰ ਪਾਇਆ। ਇੱਥੋਂ ਤੱਕ ਕਿ ਸਰਕਾਰ ਦੇ ਵਿਰੋਧੀਆਂ ਦੀ ਹਮਾਇਤ ਵੀ ਕਰਨੀ ਸ਼ੁਰੂ ਕਰ ਦਿੱਤੀ। ਅਪ੍ਰੈਲ 1990 ਵਿੱਚ ਮੋਬੂਤੂ ਨੇ ਵਿਰੋਧੀ ਪਾਰਟੀਆਂ ਤੇ ਲਾਈ ਪਾਬੰਦੀ ਖਤਮ ਕਰ ਦਿੱਤੀ, ਪਰ ਮਈ ਵਿੱਚ ਲਬੁੰਬਾਸ਼ੀ ਯੂਨੀਵਰਸਿਟੀ ਦੇ ਵਿਦਿਆਰਥੀ ਰੋਸ ਨੂੰ ਬੇਦਰਦੀ ਨਾਲ ਕੁਚਲਿਆ ਗਿਆ।
ਅਤੇ 50 ਤੋਂ 150 ਦੇ ਕਰੀਬ ਵਿਦਿਆਰਥੀ ਮੌਤ ਦੇ ਘਾਟ ਉਤਾਰ ਦਿੱਤੇ। ਸਿੱਟੇ ਵਜੋਂ ਫਰਾਂਸ ਨੇ ਮਾਲੀ ਮਦਦ 'ਤੇ ਕਟੌਤੀ ਲਾ ਦਿੱਤੀ। ਅਮਰੀਕਾ ਦੇ ਡਿਪਲੋਮੈਟਾਂ ਨੇ ਅਮਰੀਕੀ ਕਾਂਗਰਸ ਵਿੱਚ ਮੋਬੂਤੂ ਦੀ ਨਿਖੇਧੀ ਕੀਤੀ। ਸੰਸਾਰ ਬੈਂਕ ਨੇ ਸਰਕਾਰ ਨਾਲੋਂ ਸੰਬੰਧ ਤੋੜ ਲਏ। 1991 ਵਿੱਚ ਮੋਬੂਤੂ ਨੇ ਅਸਤੀਫਾ ਦੇ ਦਿੱਤਾ। ਉਸਨੇ ਇੱਕ ਕੌਮੀ ਕਾਨਫਰੰਸ ਬੁਲਾ ਕੇ ਇੱਕ ਗੱਠਜੋੜ ਦੀ ਸਥਾਪਨਾ ਕੀਤੀ, ਜਿਸ ਨੇ ਬਹੁ ਪਾਰਟੀ ਜਮਹੂਰੀਅਤ ਦੀ ਸਥਾਪਨਾ ਦੀ ਨਿਗਰਾਨੀ ਕਰਨੀ ਸੀ। ਇਸ ਗੱਠਜੋੜ ਨੇ ਸ਼ਿਸ਼ਕੇਡੀ ਨੂੰ ਪ੍ਰਧਾਨ ਮੰਤਰੀ ਥਾਪ ਦਿੱਤਾ। ਇਹ ਬੰਦਾ ਲੂਬਾ ਨਸਲ ਦੇ ਵਿੱਚੋਂ ਸੀ, ਜਿਸ ਦਾ ਦਬਦਬਾ ਕਾਸਾਈ ਓਰੀਐਂਟਲ ਪ੍ਰਾਂਤ ਨਾਲ ਸੀ, ਜਿਹੜਾ ਵਡਮੁੱਲੇ ਹੀਰਿਆਂ ਦੀ ਖਾਣਾਂ ਲਈ ਪ੍ਰਸਿੱਧ ਸੀ। ਇਸ ਨੇ 1980 ਵਿੱਚ ਫੌਜ ਉੱਪਰ ਹੀਰਿਆਂ ਦੀਆਂ ਖਾਣਾਂ ਵਿੱਚ ਕੰਮ ਕਰਦੇ 300 ਕਾਮਿਆਂ ਦੇ ਕਤਲੇਆਮ ਦੇ ਦੋਸ਼ ਲਾਏ ਸਨ। ਇਸ ਘਟਨਾਕ੍ਰਮ ਨੇ ਦਰਸਾ ਦਿੱਤਾ ਸੀ ਕਿ ਕੌਮੀ ਰਾਜਨੀਤੀ ਵਿੱਚ ਕੁਦਰਤੀ ਸੋਮਿਆਂ ਦੀ ਕੀ ਭੂਮਿਕਾ ਸੀ। ਰਵਾਂਡਾ ਦੀ ਸਥਿਤੀ। ਰਵਾਂਡਾ ਕਾਂਗੋ ਦਾ ਪੂਰਬੀ ਗੁਆਂਢੀ ਹੈ। ਇਸ ਦੀ ਅੰਦਰੂਨੀ ਹਾਲਤ ਨੂੰ ਵੀ ਕਾਂਗੋ ਵਿੱਚ ਵਰਤਿਆ ਜਾ ਰਿਹਾ ਹੈ। 1993 ਦੇ ਆਖਰੀ ਹਿੱਸੇ ਵਿੱਚ ਰਵਾਂਡਾ ਪੈਟਰੀਓਟਿਕ ਫਰੰਟ ਨੇ ਰਵਾਂਡਾ ਉੱਪਰ ਹਮਲਾ ਕਰ ਦਿੱਤਾ। ਇਸ ਫਰੰਟ ਵਿੱਚ ਰਵਾਂਡਾ ਦੇ ਤੁਤਸੀ ਕਬੀਲੇ ਦੇ ਲੋਕ ਸ਼ਾਮਲ ਸਨ, ਜਿਨ੍ਹਾਂ ਨੇ ਕੁਲਨਾਸ਼ ਦੌਰਾਨ ਕਾਂਗੋ ਵਿੱਚ ਸ਼ਰਨ ਲੈ ਰੱਖੀ ਸੀ। ਇਸ ਹਮਲੇ ਦੇ ਵਿਰੁੱਧ ਮੋਬੂਤੂ ਨੇ ਫਰਾਂਸ ਤੇ ਬੈਲਜੀਅਮ ਦੀਆਂ ਫੌਜਾਂ ਨੂੰ ਆਵਾਜਾਈ ਦੀ ਤੇ ਹੋਰ ਫੌਜੀ ਮਦਦ ਵੀ ਦਿੱਤੀ, ਜਿਹੜੀਆਂ ਰਵਾਂਡਾ ਦੀ ਹੁਤੂ ਸਰਕਾਰ ਦੀ ਮਦਦ ਲਈ ਦਾਖਲ ਹੋਈਆਂ ਸਨ। ਇਸ ਮਦਦ ਕਾਰਨ ਮੋਬੂਤੂ ਸਰਕਾਰ ਦੇ ਫਰਾਂਸ ਨਾਲ ਸੰਬੰਧ ਸੁਧਰ ਗਏ। ਬੈਲਜੀਅਮ ਤੇ ਅਮਰੀਕਾ ਨੇ ਫੇਰ ਮੋਬੂਤੂ ਨੂੰ ਡਿਪਲੋਮੈਟਿਕ ਸੰਬੰਧ ਸਥਾਪਿਤ ਕਰ ਲਏ। ਕਈ ਅੰਦਰੂਨੀ ਅਤੇ ਬਾਹਰੀ ਕਾਰਨਾਂ ਦੀ ਕਿਰਿਆ ਵਜੋਂ ਅਕਤੂਬਰ 1996 ਵਿੱਚ ਲਾਰੈਂਟ ਕਬੀਲਾ ਨਾਂ ਦੇ ਵਿਅਕਤੀ ਨੇ ਪੂਰਬੀ ਹਿੱਸੇ ਵਿੱਚ ਸਥਾਪਿਤ ਆਪਣੇ ਆਧਾਰ ਵਿੱਚ ਪੂਰਬੀ ਖਿੱਤੇ ਦੇ ਬੋਕਾਟੂ ਅਤੇ ਗੋਨਾ ਸ਼ਹਿਰਾਂ ਉੱਪਰ ਕਬਜ਼ਾ ਕਰ ਲਿਆ। ਮੌਜੂਦਾ ਸਥਿਤੀ। ਆਰੰਭ ਤੋਂ ਹੀ ਕਾਂਗੋ ਸਾਮਰਾਜੀ ਦੇਸ਼ਾਂ ਦੀ ਦਖਲਅੰਦਾਜ਼ੀ, ਕੁਦਰਤੀ ਤੇ ਕੀਮਤੀ ਸਾਧਨਾਂ ਦੀ ਲੁੱਟ-ਖਸੁੱਟ ਤੇ ਅਫਰਾ-ਤਫਰੀ ਦਾ ਸ਼ਿਕਾਰ ਰਿਹਾ ਹੈ। ਕਬੀਲਿਆਂ ਦੇ ਆਪਸੀ ਵਿਰੋਧ ਅਤੇ ਲੜਾਈਆਂ ਵੀ ਇੱਕ ਖਾਸ ਫੈਕਟਰ ਹਨ। ਹੁਣ ਦੀ ਬਗਾਵਤ 2012 ਤੋਂ ਭਖੀ ਹੋਈ ਹੈ। ਇਹ ਲੜਾਈ ਤਿੰਨ ਪੂਰਬੀ ਪ੍ਰਾਂਤਾਂ ਵਿੱਚ ਫੈਲੀ ਹੋਈ ਹੈ, ਜਿਨ੍ਹਾਂ ਵਿੱਚ ਉੱਤਰੀ ਕੀਵੂ, ਦੱਖਣੀ ਕੀਵੂ ਤੇ ਆਤੂਰੀ ਸ਼ਾਮਲ ਹਨ। 120 ਤੋਂ ਵੱਧ ਹਥਿਆਰਬੰਦ ਟੋਲੇ ਇੱਥੇ ਸਰਗਰਮ ਹਨ। ਅਮਰੀਕਾ, ਬੈਲਜੀਅਮ, ਫਰਾਂਸ, ਯੂਕੇ ਉਹ ਸਾਮਰਾਜੀ ਤਾਕਤਾਂ ਹਨ ਜਿਹੜੀਆਂ ਵੱਖ-ਵੱਖ ਗਰੋਹਾਂ ਨੂੰ ਥਾਪੜੇ ਦਿੰਦੀਆਂ ਹਨ। ਸੰਸਾਰ ਸਾਮਰਾਜ ਦਾ ਆਰਥਿਕ ਸੰਕਟ ਤੇ ਸਿਆਸੀ ਟਕਰਾਅ ਵੀ ਤੀਬਰ ਹੋਣ ਕਰਕੇ ਸਾਮਰਾਜੀ ਤਾਕਤਾਂ ਇੱਥੋਂ ਦੇ ਕੀਮਤੀ ਕੁਦਰਤੀ ਪਦਾਰਥਾਂ 'ਤੇ ਕਾਬੂ ਪਾਉਣ ਵਿੱਚ ਖੁੱਭੇ ਹੋਏ ਹਨ। ਇਸ ਖੇਤਰ ਵਿੱਚ ਕੋਬਾਲਟ, ਤਾਂਬਾ, ਟੈਂਟਾਲੂਮ, ਸੋਨਾ ਅਤੇ ਹੀਰੇ ਮਿਲਦੇ ਹਨ। ਇਹਨਾਂ ਬਾਗੀ ਗਰੁੱਪਾਂ ਵਿੱਚੋਂ M23 ਸਭ ਤੋਂ ਵੱਡਾ ਹੈ, ਜਿਸ ਦੀ ਮਦਦ ਰਵਾਂਡਾ ਕਰਦਾ ਹੈ। ਰਵਾਂਡਾ ਸੋਨੇ ਦੀ ਸਮਗਲਿੰਗ ਕਰਕੇ ਸੋਨਾ ਬਾਹਰ ਭੇਜਦਾ ਹੈ। ਇਸ ਵਿੱਚ ਬਹੁਤੇ ਤੁਤਸੀ ਨਸਲ ਦੇ ਲੋਕ ਹਨ, ਪਰ ਰਵਾਂਡਾ ਸਰਕਾਰ ਇਹਨਾਂ ਦੀ ਮਦਦ ਕਰਦੀ ਹੈ। ਇਹ ਹੀ ਗਰੁੱਪ ਹੈ ਜਿਸ ਨੇ ਪਿਛਲੇ ਦਿਨਾਂ ਵਿੱਚ ਬਾਕਾਫੂ ਅਤੇ ਗੋਮਾ ਸ਼ਹਿਰਾਂ ਉੱਪਰ ਕਬਜ਼ਾ ਕੀਤਾ ਸੀ। ਹੁਣ ਦੀ ਤਾਜ਼ਾ ਹਾਲਾਤ ਵਿੱਚ 7000 ਤੋਂ ਵੱਧ ਲੋਕ ਮਾਰੇ ਗਏ ਹਨ ਅਤੇ ਹਜ਼ਾਰਾਂ ਹੀ ਬੇਘਰ ਹੋ ਗਏ ਹਨ।
ਕਾਂਗੋ ਦੀ ਸਰਕਾਰ ਅਤੇ ਫੌਜ ਵੀ ਕਮਜ਼ੋਰ ਹੈ। ਅਫਰੀਕਨ ਯੂਨੀਅਨ ਨੂੰ ਖਤਰਾ ਹੈ ਕਿ ਪੂਰਬੀ ਕਾਂਗੋ ਦੇ ਟੋਟੇ ਕੀਤੇ ਜਾ ਸਕਦੇ ਹਨ। ਇਹ ਸੰਭਵ ਹੈ ਕਿਉਂਕਿ ਸੋਮਾਲੀਆ ਅਤੇ ਸਾਮਰਾਜੀ ਦਖਲ ਕਾਰਨ ਇਸ ਸਮੇਂ ਤਿੰਨ ਸੱਤਾ ਕੇਂਦਰ ਬਣਾ ਦਿੱਤੇ ਗਏ। ਸੇਨੇਗਾਲ ਫਰਾਂਸ ਦੀ ਸਾਬਕਾ ਬਸਤੀ ਹੈ। ਹੁਣ ਫਰਾਂਸ ਖਣਿਜ ਭਰਪੂਰ ਇੱਕ ਖਿੱਤੇ ਵਿੱਚ ਵੱਖਵਾਦੀ ਤੱਤਾਂ ਦੀ ਹਮਾਇਤ ਕਰ ਰਿਹਾ ਹੈ। ਬਹੁ-ਧਰੁਵੀ ਸੰਸਾਰ ਸਥਿਤੀ ਕਾਰਨ ਅੱਜ ਅਫਰੀਕਾ ਦੇ ਕਈ ਦੇਸ਼ ਰੂਸ ਤੇ ਚੀਨ ਦੇ ਨੇੜੇ ਅਤੇ ਬ੍ਰਿਕਸ ਦੇ ਮੈਂਬਰ ਬਣ ਰਹੇ ਹਨ। ਪੱਛਮੀ ਸਾਮਰਾਜੀ ਤਾਕਤਾਂ ਇਹਨਾਂ ਦੇਸ਼ਾਂ ਵਿੱਚ ਅਸਥਿਰਤਾ, ਖਾਨਾ ਜੰਗੀ ਅਤੇ ਅਫਰਾ ਤਫਰੀ ਪੈਦਾ ਕਰਕੇ ਆਪਣਾ ਕੰਟਰੋਲ ਵਧਾਉਣ ਲਈ ਆਮ ਲੋਕਾਂ ਦੀ ਬਲੀ ਦੇ ਰਹੀਆਂ ਹਨ। ਦੂਜੇ ਪਾਸੇ UNO ਰਾਹੀਂ ਮਨੁੱਖੀ ਸਹਾਇਤਾ ਅਤੇ ਸ਼ਾਂਤੀ ਸੈਨਿਕਾਂ ਦੀ ਗਿਣਤੀ ਵਧਾਉਣ ਦਾ ਪਖੰਡ ਕਰ ਰਹੀਆਂ ਹਨ। ਤਾਂ ਇਹ ਸੀ ਸਾਥੀਓ ਆਪਣਾ ਲੇਖ। ਉਮੀਦ ਹੈ ਕਿ ਤੁਸੀਂ ਇਸ ਨੂੰ ਧਿਆਨ ਨਾਲ ਸੁਣਿਆ ਹੋਵੇਗਾ ਤੇ ਆਪਣੇ ਸੁਝਾਅ ਅਤੇ ਸਵਾਲ ਕਮੈਂਟ ਬਾਕਸ ਵਿੱਚ ਜ਼ਰੂਰ ਦਿਓਗੇ। ਧੰਨਵਾਦ ਜੀ।